ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਯਾਰ ਬਟਾਲੇ ਸ਼ਹਿਰ ਦੇ ਵਿੱਚ ਇੱਕ ਆਰਮੀ ਜਵਾਨ ਸੀ, ਜਿਹੜਾ ਆਪਦਾ ਸਕੈਨਰ ਲੈ ਕੇ ਤੇ ਜਿਹੜੀ ਉਹਨਾਂ ਦੀ ਵਾਈਫ ਸੀ ਉਹਦੇ ਕੋਲੇ ਇੱਕ ਬਾਕਸ ਫੜਿਆ ਹੋਇਆ ਸੀ, ਭੀਖ ਮੰਗ ਰਹੇ ਸੀ ਯਾਰ। ਇੱਕ ਆਰਮੀ ਦਾ ਜਵਾਨ ਆਪਣੇ ਆਪਣੇ ਸਮਝ ਲਓ ਮਤਲਬ ਇੰਡੀਆ 'ਚ ਤੇ ਅੱਗੇ ਪੰਜਾਬ 'ਚ, ਆਪਾਂ ਸਾਰੇ ਇੰਡੀਆ 'ਚ ਆ ਗਏ, ਭਾਰਤ 'ਚ ਆ ਗਏ। ਇੱਕ ਪੋਲੀਟੀਸ਼ੀਅਨ ਨੂੰ ਮਿਲਦਾ ਹੈ ਪੰਦਰਾਂ ਹਜ਼ਾਰ ਰੁਪਈਆ ਫੋਨ ਵਾਸਤੇ। ਫੋਨ ਹੁਣ ਜੇ ਆਪਾਂ ਤਿੰਨ ਜੀ ਬੀ ਵਾਲਾ ਡਾਟਾ ਵੀ ਪਵਾਈਏ ਤਾਂ ਉਹ ਵੀ ਸਾਢੇ ਚਾਰ ਸੌ ਰੁਪਈਏ ਦਾ ਮਹੀਨੇ ਦਾ, ਪੰਦਰਾਂ ਰੁਪਈਏ ਰੋਜ਼ ਦੇ ਹੋ ਗਏ। ਮੰਨ ਲਓ ਨੌ ਸੌ ਦਾ ਰੱਖ ਲਓ ਯਾਰ, ਹਜ਼ਾਰ ਦਾ ਰੱਖ ਲਓ ਵੀ ਮਹੀਨੇ 'ਚ ਅਗਲਾ ਵਰਤ ਲੂਗਾ। ਹਜ਼ਾਰ ਦਾ ਪੀਏ ਕੋਲੇ ਹੋ ਗਿਆ, ਦੋ ਹਜ਼ਾਰ ਹੋ ਗਿਆ, ਵੱਧ ਤੋਂ ਵੱਧ ਹੈ ਤੇਰਾਂ ਹਜ਼ਾਰ ਤਾਂ ਹੋ ਗਿਆ। ਫਿਰ ਪਿੱਛੇ ਜੇ ਨਾ ਜਿਹੜੇ ਆਤਮ ਨਗਰ ਲੁਧਿਆਣੇ ਤੋਂ ਬੈਂਸ ਭਰਾ ਹੈ, ਉਹਨਾਂ ਨੇ ਇਲਾਜ ਵਾਸਤੇ ਬਿੱਲ ਪਾਸ ਕਰਾਏ ਸੀ ਵਿਧਾਨ ਸਭਾ ਤੋਂ, ਫ੍ਰੀ ਇਲਾਜ ਵਾਸਤੇ ਕੁਝ ਲੱਖ ਰੁਪਈਆਂ ਦੇ, ਉਹ ਇਹਨਾਂ ਨੂੰ ਮਿਲਦਾ। ਫਿਰ ਬਹੁਤ ਸਾਰੀਆਂ ਵੀਡੀਓ ਆਉਂਦੀਆਂ ਜਦੋਂ ਆਰਮੀ ਦੇ ਨੌਜਵਾਨ ਕੱਟ ਕੇ ਨਾ, ਛੁੱਟੀ ਕੱਟ ਕੇ ਤੇ ਟ੍ਰੇਨ 'ਚ ਸਫ਼ਰ ਕਰਦੇ ਆ, ਜਾਂਦੇ ਆ ਵਿਚਾਰੇ, ਤਾਂ ਉਹਨਾਂ ਕੋਲੇ ਉਹਨਾਂ ਨੂੰ ਟ੍ਰੇਨ ਦੇ ਵਿੱਚ ਜੇਕਰ ਰਿਜ਼ਰਵੇਸ਼ਨ ਨਾ ਹੋਵੇ, ਜਨਰਲ 'ਚ ਬਹਿਣਾ ਪੈ ਜੇ, ਤਾਂ ਜਿਹੜਾ ਫਲੱਸ਼ਾਂ ਦੇ ਵਿਚਾਲੇ ਜਗ੍ਹਾ ਹੁੰਦੀ ਹੈ ਟ੍ਰੇਨ ਦੇ ਵਿੱਚ ਡੱਬੇ 'ਚ, ਉੱਥੇ ਬੈਠ ਕੇ ਬੰਦੇ ਸਫ਼ਰ ਕਰਦੇ ਆ ਬਹੁਤ ਸਾਰੇ। ਪਰ ਇਹ ਹੁੰਦਾ ਕੋਈ ਹਜ਼ਾਰ 'ਚੋਂ ਇੱਕ ਬੰਦਾ ਜਿਹੜਾ ਆਰਮੀ ਜਵਾਨ ਦੀ ਯੂਨੀਫਾਰਮ, ਉਹਨਾਂ ਦੀ ਵਰਦੀ ਦੇਖ ਕੇ ਆ ਕੇ ਕਹਿ ਦਿੰਦਾ ਕਿ ਤੁਸੀਂ ਸੀਟ 'ਤੇ ਬੈਠੋ, ਆ ਜਾਓ, ਵੀ ਇਹ ਦੇਸ਼ ਦੇ ਰਾਖੇ ਹੈ, ਨਹੀਂ ਤਾਂ ਪਤਾ ਹੀ ਹੈ। ਫਿਰ ਜਿਹੜਾ ਉਹਨਾਂ ਦਾ ਖਾਣਾ ਦਾਣਾ ਹੈ ਉਹਦੇ 'ਚ ਫਰਾਡ ਹੁੰਦਾ ਹੀ ਹੈ। ਹੁਣ ਯਾਰ ਕੱਲ੍ਹ ਨਾ ਅਸੀਂ ਉੱਥੇ ਦੇਖਣ ਗਏ ਜੂ ਬਠਿੰਡੇ, ਤਿੰਨ ਚੀਤੇ ਸੀ ਉੱਥੇ। ਬੱਚੇ ਕਹਿਣ, ਹੁਣ ਬੱਚਿਆਂ ਨੂੰ ਚਾਅ ਹੁੰਦਾ, ਉਹ ਕਹਿਣੇ ਸੁੱਤੇ ਕਿਉਂ ਪਏ ਐ? ਹੁਣ ਸੁੱਤੇ ਪਏ ਸੀ ਭੁੱਖੇ ਮਰਦੇ, ਉਹਨਾਂ ਨੂੰ ਕਿਹੜਾ ਕੁੱਕੜ ਲਿਆ ਕੇ ਪਾਉਂਦਾ ਬਈ ਰੋਜ਼ ਕੋਈ? ਉੱਤੋਂ ਬਿੱਲ ਪਾਸ ਹੋ ਕੇ ਆਉਂਦਾ ਉਹ ਥੱਲੇ ਤੱਕ, ਉੱਤੋਂ ਕੁੱਕੜ ਦਾ ਪਾਸ ਹੋਇਆ ਤੇ ਥੱਲੇ ਆ ਕੇ ਇੱਕ ਪਲੇਟ ਰਹਿ ਗਿਆ ਚਾਲੀ ਰੁਪਈਆਂ ਵਾਲੀ, ਚਾਰ ਸੌ ਦੀ ਥਾਂ 'ਤੇ ਇੱਕ ਜ਼ੀਰੋ ਕੱਟੀ ਗਈ, ਤਿੰਨ ਸੌ ਸੱਠ ਰੁਪਈਏ ਮਤਲਬ ਇੱਕ ਟਾਈਮ ਦੇ ਛਕੇ ਗਏ।
ਜੇ ਪੰਜ ਸੌ ਵੀ ਰੋਜ਼ ਦਾ ਆਇਆ, ਪੰਦਰਾਂ ਹਜ਼ਾਰ ਆਇਆ, ਤੇ ਮਾਲ ਉਹਨਾਂ ਨੂੰ ਪੈਂਦਾ ਸਾਰਾ ਹੀ ਦੋ ਚਾਰ ਹਜ਼ਾਰ ਦਾ। ਉਹੀ ਗੱਲ ਜਿਹੜੇ ਆਰਮੀ ਵਾਲੇ ਜਵਾਨ ਆ ਨਾ ਮਿੱਤਰੋ, ਇਹਨਾਂ ਦੀ ਰੋਟੀ ਜੇਲ੍ਹ ਵਰਗੀ ਤਾਂ ਨਹੀਂ, ਥੋੜ੍ਹੀ ਜਿਹੀ ਉਹਦੇ ਨਾਲੋਂ ਚੰਗੀ ਹੁੰਦੀ ਹੈ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਤੁਰਨਾ ਹੁੰਦਾ ਹੈ, ਘੱਟ ਆਕਸੀਜਨ 'ਚ ਰਹਿਣਾ ਹੁੰਦਾ ਹੈ, ਬਰਫ਼ 'ਤੇ ਰਹਿਣਾ ਹੁੰਦਾ, ਉਸ ਲੈਵਲ ਦਾ ਖਾਣਾ ਦਾਣਾ ਨਹੀਂ ਮਿਲਦਾ, ਇਹ ਵੀ ਸਾਰਿਆਂ ਦੇ ਸਾਹਮਣੇ ਹੈ। ਪਰ ਯਾਰੋ, ਪੋਲੀਟੀਸ਼ਨ ਨੜਿਨਵੇਂ ਪਰਸੈਂਟ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਲੁੱਟਦੇ ਹੈ, ਤਾਂ ਹੀ ਉਹਨਾਂ ਦੀ ਕਦਰ, ਉਹਨਾਂ ਦੀ ਜਿਹੜੀ ਰਿਸਪੋਂਸੀਬਿਲਟੀ ਸੀ ਉਹਦੇ 'ਤੇ ਉਹ ਪੂਰੇ ਨਾ ਉਤਰੇ, ਤਾਂ ਲੋਕਾਂ 'ਚ ਇੱਕ ਪਰਸੈਪਸ਼ਨ ਬਣ ਗਈ ਕਿ ਯਾਰ ਸਾਰੇ ਹੀ ਲੁਟੇਰੇ ਹੈ, ਕਿਉਂਕਿ ਕੇਸ ਵੱਧ ਉਹ ਆਉਂਦੇ ਹੈ, ਨੱਬੇ ਪਰਸੈਂਟ ਆਉਂਦੇ ਆ ਲੁੱਟਣ ਵਾਲੇ ਆ, ਉੱਥੋਂ ਪੈਸਾ ਖਾ ਲਿਆ, ਉੱਥੋਂ ਲੈ ਲਿਆ, ਜੂਆ ਖੇਡਦਾ। ਜਿਵੇਂ ਕੱਲ੍ਹ ਪਰਸੋਂ ਬਠਿੰਡਿਓਂ ਕੋਈ ਦੋ ਬੀਬੀਆਂ ਫੜੀਆਂ ਗਈਆਂ, ਵਿਦੇਸ਼ੀ ਕੁੜੀਆਂ, ਕਿਸੇ ਹੋਟਲ ਦੇ ਵਿੱਚੋਂ। ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਜਦੋਂ ਵਿਦੇਸ਼ੀ ਫੜੀਆਂ ਗਈਆਂ ਕੁੜੀਆਂ ਤਾਂ ਕੀ ਉੱਥੇ ਕੰਮ ਚੱਲਦਾ ਹੋਊਗਾ। ਤਾਂ ਕਰਵਾ ਕੌਣ ਰਿਹਾ? ਪੋਲਿਟਿਕਸ ਤੇ ਪ੍ਰਸ਼ਾਸਨ ਦਾ ਜਿਹੜਾ ਤਾਲਮੇਲ ਹੁੰਦਾ, ਇਹਨਾਂ ਦਾ ਇੱਕ ਜਿਹੜਾ ਬਣਿਆ ਹੁੰਦਾ ਨਾ ਸਰਕਲ। ਉਹ ਗੱਲ ਫੇਰ ਗੱਲ ਯਾਰ, ਜਿਵੇਂ ਨਾ ਉਹਨੇ ਕੁਲਦੀਪ ਪਾਰਸ ਨੇ ਕਈ ਸਾਲ ਪਹਿਲਾਂ ਗਾਣਾ ਗਾਇਆ ਸੀ, ਕਹਿੰਦਾ ਗੱਲ ਮੁੱਕਦੀ ਆ ਕੇ ਦਾਰੂ ਤੇ। ਉਹ ਗੱਲ ਤਾਂ ਨਹੀਂ, ਗੱਲ ਮੁੱਕਦੀ ਆ ਕੇ ਸਿਆਸਤਦਾਨਾਂ ਤੇ ਹੈ। ਜੇਕਰ ਇੱਕ ਆਰਮੀ ਦਾ, ਫੌਜ ਦਾ ਜਵਾਨ ਯਾਰ ਯੂਨੀਫਾਰਮ ਪਾਈ 'ਚ ਤੇ ਪੰਜਾਬ ਵਰਗੇ ਸੂਬੇ 'ਚ ਆਪਦੇ ਬੱਚੇ ਦਾ ਇਲਾਜ ਕਰਵਾਉਣ ਵਾਸਤੇ ਭੀਖ ਮੰਗ ਰਿਹਾ, ਬਟਾਲਾ ਪੰਜਾਬ ਗੁਰਦਾਸਪੁਰ ਦਾ ਏਰੀਆ, ਸਬ ਡਿਵੀਜ਼ਨ ਹੈ ਬਟਾਲਾ, ਜਿੱਥੋਂ ਰੂਲਿੰਗ ਪਾਰਟੀ ਦੇ ਹੈਰੀ ਕਲਸੀ ਸਾਹਿਬ ਹੁਣ ਸਿਟਿੰਗ ਐਮ ਐਲ ਏ ਹੈ, ਵਾਈਸ ਪ੍ਰਧਾਨ ਵੀ ਹੈ ਸ਼ਾਇਦ ਪਾਰਟੀ ਦੇ, ਜਿੱਥੋਂ ਕਿੰਨੇ ਕਿੰਨੇ ਪੋਲੀਟੀਸ਼ਨ ਯਾਰ ਬਦਾਮਾਂ ਦੇ ਬਾਗ ਹੈ ਜਿਨ੍ਹਾਂ ਦੇ, ਉਹ ਉੱਥੋਂ ਇਲੈਕਸ਼ਨ ਲੜ ਕੇ ਗਏ ਉੱਥੋਂ। ਤੇ ਜੇ ਉਹ ਬੰਦੇ ਪੰਜਾਹ ਹਜ਼ਾਰ ਦਾ ਚੈੱਕ ਕੱਟ ਦੇਣਾ, ਮੰਨ ਲਓ ਤਿੰਨ ਬੰਦਿਆਂ ਨੇ ਪੰਜਾਹ ਪੰਜਾਹ ਹਜ਼ਾਰ ਦਾ ਚੈੱਕ ਕੱਟਤਾ, ਤਿੰਨ ਪੋਲੀਟੀਸ਼ਨਾਂ ਨੇ, ਤਿੰਨ ਪਾਰਟੀਆਂ ਦੇ ਨੇ, ਪਾਰਟੀਆਂ ਬਾਹਲੀਆਂ, ਤਾਂ ਡੇਢ ਲੱਖ ਹੋ ਗਿਆ। ਡੇਢ ਲੱਖ ਤਾਂ ਯਾਰ ਉਹਨੇ ਭੀਖ ਮੰਗਿਆ ਬਣਨਾ ਵੀ ਨਹੀਂ। ਬਹੁਤ ਸਾਰੇ ਲੋਕ ਉਹਨਾਂ ਦਾ ਸਤਿਕਾਰ ਕਰਦਿਆਂ ਹੋਇਆਂ ਵਿਚਾਰੇ ਉਹਨਾਂ ਨੂੰ ਪੈਸੇ ਦੇ ਰਹੇ ਸੀ, ਕੋਈ ਡੋਨੇਟ ਕਰ ਰਿਹਾ ਸੀ ਉਹਨਾਂ ਦੇ ਸਕੈਨਰ 'ਤੇ ਪੰਜਾਹ ਰੁਪਈਏ ਗੂਗਲ ਪੇ, ਕੋਈ ਸੌ ਕਰ ਰਿਹਾ, ਕੋਈ ਦੋ ਸੌ ਕਰ ਰਿਹਾ। ਪਰ ਅਫਸੋਸ ਇਹ ਹੈ ਕਿ ਜਦੋਂ ਉਹਨੂੰ ਮੀਡੀਆ ਕਵਰ ਕਰੂਗਾ, ਕਿਉਂਕਿ ਆਪਾਂ ਮੀਡੀਆ 'ਚ ਹੀ ਵੇਖਿਆ, ਉਹਨੂੰ ਮੀਡੀਆ ਕਵਰ ਕਰੂਗਾ ਤਾਂ ਜਿਹੜਾ ਨੈਸ਼ਨਲ ਮੀਡੀਆ ਹੈ, ਇੰਟਰਨੈਸ਼ਨਲ ਮੀਡੀਆ, ਉਹ ਕੀ ਦਿਖਾਊਗਾ ਕਿ ਪੰਜਾਬੀ ਜਦੋਂ ਹੜ੍ਹ ਆਏ, ਇਹਨਾਂ ਨੇ ਕਿਸੇ ਅੱਗੇ ਹੱਥ ਨਹੀਂ ਅੱਡਿਆ। ਪੰਜਾਬੀ ਹਰ ਇੱਕ ਦੀ ਮਦਦ ਕਰਦੇ ਸੀ, ਪਰ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਨਹੀਂ ਆਇਆ। ਤੇ ਉਸ ਪੰਜਾਬ 'ਚ ਯਾਰ ਇੱਕ ਆਰਮੀ ਦਾ ਜਵਾਨ, ਹਾਲਾਂਕਿ ਉਹਦੀ ਕਿਸੇ ਸੰਸਥਾ ਨੇ ਉੱਥੇ ਗੱਗੂ ਵਰਗੇ, ਨਵਤੇਜ ਵਰਗੇ ਬਹੁਤ ਹੈ ਜਿਹੜੇ ਪੰਜ ਪੰਜ ਕਰੋੜ ਦੇ ਹਸਪਤਾਲ ਬਣਾ ਰਹੇ ਹੈ, ਫ੍ਰੀ ਲੋਕਾਂ ਦਾ ਇਲਾਜ ਕਰ ਰਹੇ ਹੈ, ਤਾਂ ਉਹਨਾਂ ਨੇ ਕੰਟੈਕਟ 'ਚ ਲੈ ਲਿਆ ਹੋਣਾ ਉਹਨੂੰ। ਪਰ ਇਹ ਅਫਸੋਸਨਾਕ ਹੈ ਕਿ ਉਹ ਤਸਵੀਰ ਉਹਨਾਂ ਦੀ ਬਾਹਰ ਆ ਗਈ ਤੇ ਤਸਵੀਰ ਲੋਕਾਂ ਸਾਹਮਣੇ ਇਹ ਬਣ ਜਾਣੀ ਹੈ ਕਿ ਪੰਜਾਬ ਵਰਗੇ ਸੂਬੇ ਦੇ ਵਿੱਚ, ਔਰ ਉਸ ਤੋਂ ਵੱਡੀ ਗੱਲ ਕਿ ਇੱਕ ਫੌਜ ਦਾ ਜਵਾਨ ਵਰਦੀ ਦੇ ਵਿੱਚ ਸਮੇਤ ਆਪਣੀ ਘਰਵਾਲੀ ਦੇ ਆਪਣੇ ਬੱਚੇ ਨੂੰ ਬਚਾਉਣ ਵਾਸਤੇ, ਉਹਦੇ ਇਲਾਜ ਵਾਸਤੇ ਭੀਖ ਮੰਗ ਰਿਹਾ। ਸ਼ੇਅਰ ਕਰੋ ਮੇਰੇ ਭਰਾ।